ਹੋ ਗਏ ਤਿਆਰ? ਆਓ ਚੱਲੀਏ। ਅਸੀਂ ਜਾ ਰਹੇ ਹਾਂ ਜੀ ਹੁਣ ਮੱਥਾ ਟੇਕਣ ਬਾਬੇ ਤੇ ਪੀਰ ਚਰੰਜੀ ਸ਼ਾਹ ਤੇ।
ਉਹ ਯਾਰ ਪਲੇਟ ਵੀ ਲਿਆਉਣੀ ਆ, ਉਹ ਪਲੇਟ ਕਹਿਣਾ ਰੁਮਾਲ।
ਤੇ ਮੱਥਾ ਟੇਕ ਕੇ ਅੱਜ ਹੈਗਾ ਬਾਬੇ ਦਾ ਉਰੇ ਮੇਲਾ, ਤੁਹਾਨੂੰ ਦਿਖਾਵਾਂਗੇ ਫਿਰ ਵੀ ਬਾਬੇ ਦਾ ਮੇਲਾ ਕਿਸ ਤਰ੍ਹਾਂ ਭਰਦਾ।
ਹਾਂ ਬਿਲਕੁਲ। ਚਲੋ ਚੱਲੀਏ,
ਅਸੀਂ ਹੁਣ ਜਾ ਰਹੇ ਹਾਂ ਜੀ ਮੱਥਾ ਟੇਕਣ, ਆਓ ਚੱਲੀਏ ਫਿਰ, ਚਲੋ ਆ ਜਾਓ।
ਚੱਲੋ ਫਿਰ।
ਇਹ ਆਪਣੀ ਖੜੀ ਹੈਗੀ ਸਕੂਟੀ ਤੇ ਆ ਆਪਣੇ ਬੇਟੇ ਸਾਹਿਬ ਦਾ ਮੋਟਰਸਾਈਕਲ। ਤੇ ਹੁਣ ਆਪਾਂ ਜਾ ਰਹੇ ਹਾਂ ਜੀ। ਦੇਖੋ ਮਾਰਕੀਟ 'ਚ ਕੋਈ ਵੀ ਨਹੀਂ, ਸਵੇਰੇ ਵੈਸੇ 7:30 ਦਾ ਟਾਈਮ ਹੋ ਗਿਆ, ਖਾਲੀ ਖਾਲੀ ਮਾਰਕੀਟ ਪਈ ਹੈਗੀ।
ਜੈ ਬਾਬੇ ਦੀ। ਆਂਦੇ ਜਾਓ, ਜਾਂਦੇ ਜਾਓ, ਜੈ ਬਾਬੇ ਦੀ। ਜਾਂਦੇ ਜਾਓ। ਵਧੀਆ ਸਮਾਨ ਭੰਡਾਰੇ ਦੀ, ਵਾਹਿਗੁਰੂ ਜਾਂਦੇ ਜਾਓ, ਜੈ ਬਾਬੇ ਦੀ। ਸਾਡੇ ਦਾ ਦਾਨ ਸਰਬ ਉੱਤਮ ਦਾਨ ਹੈ। 100 ਰੁਪਇਆ ਹੋਰ ਪੀਰਾ ਸਾਹਿਬ ਬਾਬਾ ਜੀ ਦੇ ਭੰਡਾਰੇ ਸਾਹਿਬ ਜੀ, ਬਾਬਾ ਜੀ ਮਨੋਕਾਮਨਾ ਪੂਰੀ ਕਰਨ। ਸ਼ਾਬਾਸ਼ ਦਾਨੀ ਵੀਰੋ। 100 ਰੁਪਇਆ ਰਾਮ ਕੁਮਾਰ ਜੀ ਬਾਬਾ ਜੀ ਦੇ ਭੰਡਾਰੇ ਤੇ ਹਿੱਸਾ ਪਾ ਗਏ ਨੇ। ਬਾਬਾ ਜੀ ਮਨੋਕਾਮਨਾ ਪੂਰੀ ਕਰਨ। ਜੈ ਬਾਬੇ ਦੀ। 50 ਰੁਪਏ ਹੋਰ ਪ੍ਰਧਾਨ ਜੀ, ਗੁੱਪਰ ਦਾਨ ਮਹਾ ਕਲਿਆਣ। 50 ਰੁਪਏ ਹੋਰ ਪ੍ਰਧਾਨ, ਸ਼ਾਬਾਸ਼ ਸ਼ਾਬਾਸ਼ ਦਾਨੀ ਵੀਰੋ, ਜੈ ਬਾਬੇ ਦੀ। 500 ਰੁਪਏ ਹੋਰ ਪ੍ਰਧਾਨ ਜੀ, ਗੁੱਪਰ ਦਾਨ ਮਹਾ ਕਲਿਆਣ। ਸੁਖੀ ਰੱਖੇ ਪੀਰ ਬਾਬਾ ਚਰਨਜੀਤ ਸ਼ਾਹ। 100 ਰੁਪਇਆ ਹੋਰ ਪ੍ਰਧਾਨ ਜੀ। 100 ਰੁਪਇਆ ਹੋਰ ਪ੍ਰਧਾਨ, ਗੁੱਪਰ ਦਾਨ ਮਹਾ ਕਲਿਆਣ। ਸੁਖੀ ਰੱਖੇ ਪੀਰ ਬਾਬਾ ਚਰਨਜੀਤ ਸ਼ਾਹ। ਸ਼ਾਬਾਸ਼ ਸ਼ਾਬਾਸ਼ ਦਾਨੀ ਵੀਰੋ, ਅੱਜ ਦਾ ਦਾਨ ਸਰਬ ਉੱਤਮ ਦਾਨ। ਲੱਗਿਆ ਹੋਇਆ ਸ਼ਾਹਾਂ ਦੇ ਸ਼ਾਹ ਪੀਰ ਬਾਬਾ ਕੋਟੀ ਸ਼ਾਹ ਜੀ ਦੇ ਦਰਬਾਰ ਤੇ 49ਵਾਂ ਸਾਲਾਨਾ ਮੇਲਾ 50 ਰੁਪਏ ਔਰ ਗੁਪਤਦਾਨ ਬਾਬਾ ਜੀ ਦੇ।
ਸਾਰਾ ਦਿਨ ਕੰਮ ਕਰਦਾ।
ਜੈ ਬਾਬੇ ਦੀ, ਜਾਂਦੇ ਵੀ ਕਹੋ ਜੈ ਬਾਬੇ ਦੀ।
100 ਰੁਪਿਆ ਸਾਡੇ ਵੀਰ ਜੀ ਬਾਬਾ ਜੀ ਦੇ ਮੇਲੇ ਲਈ, ਬਾਬਾ ਜੀ ਦੇ ਭੰਡਾਰੇ ਲਈ ਦਾਨ ਦੇ ਕੇ ਨੇ। 100 ਰੁਪਿਆ ਸਾਡੇ ਵੀਰ ਜੀ, ਸਾਡੇ ਪ੍ਰਵੀਨ ਜੀ ਲਈ ਦਾਨ ਦੇ ਕੇ ਨੇ। ਸ਼ਾਹਾਂ ਦੇ ਸ਼ਾਹ ਪੀਰ ਬਾਬਾ ਜੀ ਕੀ ਸ਼ਾਹ ਮਨੋਕਾਮਨਾ ਪੂਰੀ ਕਰੇ। ਇਧਰਲੇ ਪਾਸੇ ਜੀ ਕੜਾਹ ਕਚੋਰੀ ਦਾ ਲੰਗਰ ਸ਼ੁਰੂ ਹੋ ਗਿਆ ਹੈ। ਗਰਮਾ ਗਰਮ ਕੜਾਹ ਆਪਣੀ ਸ਼ਰਧਾ ਸਨਮਾਨ ਦਾਨ ਜ਼ਰੂਰ ਕਰਦੇ ਜਾਓ। ਜੈ ਬਾਬਾ ਜੀ। 50 ਰੁਪਏ ਔਰ ਭੈਣ ਜੀ ਬਾਬਾ ਜੀ ਦੇ ਮੇਲੇ ਲਈ, ਬਾਬਾ ਜੀ ਦੇ ਭੰਡਾਰੇ ਲਈ ਦਾਨ ਦੇ ਕੇ ਨੇ। 10 ਰੁਪਏ ਔਰ ਗੁਪਤ ਦਾਨ, 50 ਰੁਪਏ ਔਰ ਭੈਣ ਜੀ, 10 ਰੁਪਏ ਔਰ ਭੈਣ ਜੀ ਬਾਬਾ ਜੀ ਦੇ ਮੇਲੇ ਲਈ, ਭੰਡਾਰੇ ਲਈ ਦਾਨ ਦੇ ਕੇ ਨੇ। ਸ਼ਾਹਾਂ ਸ਼ਾਬਾਸ਼ ਸ਼ਾਬਾਸ਼ ਸਾਡੇ ਬਾਬਾ ਜੀ ਦੇ ਮੇਲੇ ਲਈ, ਭੰਡਾਰੇ ਲਈ ਵੱਧ ਚੜ੍ਹ ਕੇ ਦਾਨ ਦੇ।
लेकिन समझ में नहीं आ रहा कहाँ इन्वेस्ट करूं और कैसे इन्वेस्ट करूं।
ਮੇਲੇ ਵਿੱਚ ਆਈਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੱਕਾ ਮੁੱਕੀ ਨਾ ਕਰੋ।
डाउनलोड करें। ਕੁਲਫੀਆਂ ਠੰਡੀਆਂ ਠੰਡੀਆਂ ਕੁਲਫੀਆਂ, ਠੰਡੇ ਠੰਡੇ ਅੰਬ, ਠੰਡੇ ਠੰਡੇ ਕੇਲੇ, ਠੰਡਾ ਠੰਡਾ ਦਹੀਂ ਵੜਾ। ਕੇਲਿਆਂ ਦਾ ਭੰਡਾਰਾ, ਕੇਲਿਆਂ ਦਾ, ਕੇਲੇ, ਅੰਬ।
100 ਰੁਪਇਆ ਸਾਡੇ ਵੀਰ ਜੀ ਬਾਬਾ ਜੀ ਦੇ ਮੇਲੇ ਲਈ, ਭੰਡਾਰੇ ਲਈ ਦਾਨ ਦੇ ਕੇ ਨੇ। ਜੈ ਬਾਬਾ ਜੀ।